ਗੁਰਦੁਆਰਾ ਪ੍ਰਬੰਧਕ ਕਮੇਟੀਆਂ ਆਈਆਂ, ਜਿੰਨੀਆਂ ਵੀ ਗੁਰਮੁਖ ਪਿਆਰੇ ਨਗਰ ਪੰਚਾਇਤਾਂ ਆਈਆਂ, ਉਹਨਾਂ ਸਾਰਿਆਂ ਨੇ ਮੈਨੂੰ ਮਿਲ ਕੇ ਜਾਣਾ। ਭਾਈ ਨਵਦੀਪ ਸਿੰਘ ਜੀ ਜੀਤਾ, ਚੇਅਰਮੈਨ ਸ਼ੂਗਰ ਸਿੰਘ ਜੀ ਸਿੰਗਲਾ, 25,000 ਰੁਪਈਆ। ਭਾਈ ਪ੍ਰਦੀਪ ਸਿੰਘ ਜੈਨ ਕਾਲਾਂਵਾਲੀ ਮੰਡੀ ਤੋਂ, ਉਹਨਾਂ ਵੱਲੋਂ 21,000 ਰੁਪਈਆ ਤੇ ਹੋਰ ਬੇਅੰਤ ਸਿੰਘ ਪਿਆਰੇ ਸਾਹਿਬਾਨਾਂ ਦਾ ਤੇ ਆਏ ਹੋਏ ਮਹਾਂਪੁਰਸ਼ਾਂ ਦਾ ਇੱਥੇ ਸਨਮਾਨ ਹੋਣਾ ਹੈ। ਔਰ ਜਿੰਨੀਆਂ ਵੀ ਸੰਗਤਾਂ ਆਈਆਂ, ਸਨਮਾਨ ਤੁਹਾਡਾ ਬਹੁਤ ਵੱਡਾ ਸਨਮਾਨ ਹੈ, ਇੱਥੇ ਪਹੁੰਚਣਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਲੇ ਬਾਂਦਰ ਤੋਂ ਸਾਡੇ ਕਲਾਸ ਫੈਲੋ ਵੀ ਹੈ ਤੇ ਸਾਡੇ ਮਸੇਰ ਵੀ ਹੈ, ਭਾਈ ਮੋਹਕਮ ਸਿੰਘ ਜੀ ਪਹੁੰਚੇ ਆ, ਸੰਗਤਾਂ ਸਮੇਤ ਧੰਨਵਾਦ। ਭਾਈ ਨਛੱਤਰ ਸਿੰਘ ਜੀ ਫੌਜੀ ਸਾਹਿਬ, 1100 ਰੁਪਈਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ,
ਆਕਲੀਆ ਕਲਾਂ ਤੋਂ ਜਿਹੜੇ ਸਾਡੇ ਹਰੀ ਸਿੰਘ ਨਲੂਆ ਸੰਸਥਾ ਆਈ ਹੈ, ਉਹਨਾਂ ਨੂੰ ਵੀ ਬੇਨਤੀ ਹੈ ਵੀ ਨਾਲ ਵੱਧ ਚੜ੍ਹ ਕੇ ਹਿੱਸਾ ਪਾਓ ਤੇ ਸਾਰਿਆਂ ਨੇ ਉਹਨਾਂ ਨੇ ਵੀ ਮਿਲ ਮਿਲ ਕੇ ਜਾਣਾ। ਭਾਈ ਗੁਰਨੈਲ ਸਿੰਘ ਜੀ ਕੋਟ ਫੱਤਾ, ਬੇਅੰਤ ਮਾਇਆ ਉਹਨਾਂ ਵੱਲੋਂ ਵੀ ਆਈ ਹੈ, ਧੰਨਵਾਦ।
ਵਿਚਾਲੇ ਰੱਖ ਦਿਓ ਕਿਤੇ ਵੀ।
ਨਾਲ ਸੰਗਤ ਵੱਲੋਂ ਵੀ ਬੇਅੰਤ ਮਾਇਆ ਆਈ ਹੈ ਭਾਈ, ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਥੋੜਾ ਇਹ ਕਹਿਣਾ ਹੋਏ ਵੀਰ ਤੁਸੀਂ।
ਬੜਾ ਸਾਈਡ ਤੇ ਹੋ ਜਾਓ।
ਵੀਰ ਜੀ, ਤੁਸੀਂ ਕਹਿਣਾ ਆ ਜਾਣਾ ਵੀਰੇ। ਇੱਕ ਇੱਧਰ ਆਇਓ ਬਾਬਾ ਜੀ, ਤੁਸੀਂ ਇੱਧਰ ਆ ਜਾਓ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ। ਬਾਬਾ ਜੀ, ਬੇਨਤੀ ਮੰਨੋ, ਇੱਧਰ ਆ ਜਾਓ ਪਲੀਜ਼। ਤੁਸੀਂ ਥੋੜਾ ਪਿੱਛੇ ਹੋ ਜਾਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਬੋਲੇ ਸੋ ਨਿਹਾਲ।
ਸਾਰੀਆਂ ਸੰਗਤਾਂ ਦਾ ਧੰਨਵਾਦ। ਔਰ ਜੋ ਸੰਗਤਾਂ ਦਰਬਾਰ ਸਾਹਿਬ ਦੇ ਸੰਬੰਧ ਵਿੱਚ ਪਹੁੰਚੇ ਨੇ।
ਵੀਰ ਜੀ, ਮਾੜਾ ਸਾਈਡ ਤੇ ਪਲੀਜ਼। ਵੀਰੇ, ਵੀਰੇ, ਆ ਜਾਓ, ਉੱਥੇ ਨਾਲ ਖੜ੍ਹੇ ਨਾਲ।
ਗੇਟ ਦੇ ਮੂਹਰੇ ਖੜੀਆਂ ਨੇ।
ਥੋੜੀ ਸਾਈਡ ਦਿਓ।
ਕਿਵੇਂ?
ਆ ਮਹਾਂਪੁਰਸ਼ਾਂ ਨੂੰ ਅੱਗੇ। ਇੱਧਰ ਹੋ ਜਾਓ, ਪਿੱਛੇ ਹੋ ਜਾਓ, ਕਾਲਿਆ ਮਾੜਾ ਜਿਹਾ ਓਏ।
ਮਾੜਾ ਪਿੱਛੇ ਹੋ ਜਾਓ।
ਇੱਧਰ ਹੋ ਜਾਓ, ਪਿੱਛੇ ਹੋ ਜਾਓ। ਪਿੱਛੇ ਹੋ ਜਾਓ ਲੰਡਾ। ਅਗਲੇ ਪਾਸੇ ਲੰਘ ਜਾਓ।
ਜਿੰਨੇ ਵੀ ਨਗਰ ਆਏ ਨੇ, ਉਹ ਵੀ ਮੈਨੂੰ, ਮੇਰੀ ਬੇਨਤੀ ਹੈ ਕਿ ਦੱਸ ਕੇ ਜਾਣ ਵੀ ਕਿਸ ਦਿਨ ਤੁਸੀਂ ਬੱਠਲਾਂ ਦੀ, ਕਹੀਆਂ ਦੀ ਸੇਵਾ ਕਰ ਸਕਦੇ ਹੋ। ਇੱਕ ਇੱਕ ਦਿਨ ਆਪਾਂ ਸਾਰੇ ਜਣੇ ਵੰਡ ਲਈਏ।